ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਆਪਾਂ ਲੋਪੋ ਤੋਂ ਬਣਾਈ ਆ, ਬਾਈ ਕੋਲ ਦੋ ਵੈੜਾਂ ਚੰਗੀ ਜ਼ਿਆਦਾ ਕੁਆਲਿਟੀ ਸੋਹਣੀਆਂ। ਇਧਰਲੇ ਪਾਸੇ ਇੱਕ ਨੰਬਰ ਚੈੱਕ ਕਰ ਲਓ ਤੇ ਇਧਰਲੇ ਪਾਸੇ ਆ ਗਈ ਦੋ ਨੰਬਰ। ਜਿਹੜੀ ਇੱਕ ਨੰਬਰ ਆ ਗਈ ਦੋਸਤੋ, ਚਾਲੀ ਕੁ ਦਿਨਾਂ ਦਾ ਸੂਆ, ਰੰਗ ਰੂਪ ਦੀ ਫੁੱਲ ਸੋਹਣੀ, ਕੱਦ ਕਾਠ ਵੀ ਸੋਹਣਾ, ਬੱਚਾ ਇਹਦਾ ਡੈੱਡ ਹੋਇਆ ਵਾ। ਮੁੱਕ ਦੀ ਗੱਲ, ਤੁਸੀਂ ਦੁੱਧ ਦੇ ਪੈਸੇ ਲਾਉਣੇ, ਬਾਰਾਂ ਲੀਟਰ ਦੁੱਧ ਹਾਜ਼ਰ ਆ। ਹਵਾਨਾ ਬੜਾ ਕਮਾਲ ਦਾ ਸੋਹਣਾ, ਚਾਰ ਹੀ ਥਣ ਆ, ਕੋਈ ਫੋੜ ਛਾਂ ਨਹੀਂ, ਕੱਲਾ ਕੱਲਾ ਥਣ ਲੱਗਾ ਹੋਇਆ, ਗੈਪ ਤੇ ਨਿਖੜਵਾ। ਸੁਭਾਅ ਦੀਆਂ ਬਾਈ ਦੱਸਦਾ ਵੀ ਦੋਨੇ ਠੰਡੀਆਂ ਸੀਲ ਆ, ਕੋਈ ਲੱਤ ਛੱਡ ਚਾਗੀ ਤਾਂ ਵੈੜ ਫਰੀ ਮਿਲ ਜੂ, ਦੁੱਧ ਘਟ ਜੂ ਤਾਂ ਵੀ ਵੈੜ ਫਰੀ ਮਿਲ ਜੂ। ਦੋ ਡੰਗ ਚਾਰ ਡੰਗ ਤਸੱਲੀ ਕਰ ਸਕਦਾ। ਅਠਾਈ ਹਜ਼ਾਰ ਚ ਦਸ ਲੀਟਰ ਮੰਨ ਕੇ ਸੌਦਾ ਕਰ ਲਿਓ, ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦੂ। ਇਧਰਲੇ ਪਾਸੇ ਸਿੰਗ ਜ਼ਰੂਰ ਆ, ਪਰ ਸਿੰਗਾਂ ਦਾ ਬਾਈ ਦੱਸਦਾ ਵੀ ਕੋਈ ਵੱਟਾ ਨਹੀਂਗਾ। ਸੁਭਾਅ ਦੀ ਇਹ ਵੀ ਹੈਗੀ ਠੰਡੀ ਸੀ। ਔਨ ਹੀਟ ਹੈ ਇਸ ਟਾਈਮ, ਤਾਂ ਦੱਸਦਾ ਬਾਈ ਦੱਸਦਾ ਵੀ ਦੁੱਧ ਛੇ ਲੀਟਰ ਹਾਜ਼ਰ ਆ ਦੋਨਾਂ ਟਾਈਮਾਂ ਦਾ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ। ਸਾਢੇ ਸੋਲਾਂ ਹਜ਼ਾਰ ਚ ਪਹੁੰਚ ਹੋ ਜੂਗੀ ਦੋ ਸੌ ਕਿਲੋਮੀਟਰ ਤੱਕ। ਥਣ ਇਹਦਾ ਵੀ ਆ ਗਿਆ ਹੱਥੀ ਚਵਾਈ ਵਾਲਾ। ਬਾਕੀ ਉਹ ਨੰਬਰ ਥੱਲੇ ਸਕਰੀਨ ਤੇ। ਪਿੰਡ ਆ ਗਿਆ ਲੋਪੋ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਫੁੱਲ ਵੀਡੀਓ ਆਪਣੇ Azad dairy farm ਤੇ ਮਿਲ ਜੂਗੀ, ਉੱਥੇ ਦੇਖ ਸਕਦੇ ਹੋ। ਸਾਢੇ ਸੋਲਾਂ ਹਜ਼ਾਰ, ਅਠਾਈ ਹਜ਼ਾਰ, ਦੋ ਸੌ ਕਿਲੋਮੀਟਰ ਤੱਕ ਪਹੁੰਚ ਫਰੀ। ਧੰਨਵਾਦ।